ਕੀ ਤੁਸੀਂ ਮੋਟਾਪੇ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ? ਤੇ ਚਲੋ ਅੱਜ ਤੁਹਾਨੂੰ ਦੱਸਦੇ ਹਾਂ ਕਿ ਅਸੀਂ ਇਹ ਮੋਟਾਪਾ ਜਿਹੜਾ ਟੰਮੀ ਫੈਟ ਹੈ ਜਿਹੜੀ, ਉਹਨੂੰ ਕਿਵੇਂ ਘੱਟ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਅਸੀਂ ਲੈ ਲੈਣਾ ਜੀ ਅਦਰਕ ਦਾ ਛੋਟਾ ਜਿਹਾ ਟੁਕੜਾ ਤੇ ਉਸ ਉਹਨੂੰ ਕੀ ਹੈ, ਇੱਕ ਕੱਪ ਪਾਣੀ ਦੇ ਵਿੱਚ ਬੋਇਲ ਕਰ ਲੈਣਾ ਅੱਛੇ ਤਰੀਕੇ ਨਾਲ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਉਹਦੇ ਵਿੱਚ ਚਾਰ ਪੰਜ ਜਿਹੜੀਆਂ ਡਰੋਪ ਹੈ ਨਿੰਬੂ ਦੀਆਂ ਯੂਜ਼ ਕਰ ਲੈਣੀਆਂ। ਅਦਰਕ ਦਾ ਸਭ ਤੋਂ ਬੈਸਟ ਫਾਇਦਾ ਇਹ ਹੁੰਦਾ ਕਿ ਇਹਦੇ ਵਿੱਚ ਐਂਟੀ ਇਨਫਲਾਮੇਟਰੀ ਹੁੰਦੀ ਹੈ, ਗੁਣ ਪਾਏ ਜਾਂਦੇ ਆ ਜਿਹੜੇ ਸਾਡੀ ਬਾਡੀ ਦੇ ਵਿੱਚ, ਜਿਸ ਤਰ੍ਹਾਂ ਕਿ ਕਬਜ਼ ਦੀ ਪ੍ਰੋਬਲਮ ਆ ਜਾਂ ਸਾਨੂੰ ਕੀ ਹੈ ਸਾਡੀ ਬਾਡੀ ਦੇ ਵਿੱਚ ਕੈਸਟਰੋਲ ਦੀ ਮਾਤਰਾ ਵੱਧ ਰਹੀ ਹੈ ਤੇ ਉਹਨਾਂ ਨੂੰ ਵੀ ਕੰਟਰੋਲ ਕਰਨ ਦੇ ਵਿੱਚ ਹੈਲਪ ਕਰਦਾ। ਇਹ ਐਂਟੀ ਫੰਗਲ ਹੁੰਦੇ ਆ ਜਿਹੜੇ ਸਾਡੀ ਬਾਡੀ ਦੇ ਵਿੱਚ ਕਈ ਤਰ੍ਹਾਂ ਦੇ ਇਨਫੈਕਸ਼ਨ ਆ ਜਿਹੜੇ ਉਹਨਾਂ ਨੂੰ ਵੀ ਖਤਮ ਕਰ ਦਿੰਦੇ ਆ। ਔਰ ਲੈਮਨ ਦਾ ਕੀ ਹੈ, ਸਾਡੀ ਬਾਡੀ ਨੂੰ ਡੀਟੌਕਸ ਕਰਦਾ, ਸਾਡੀ ਬਾਡੀ ਦੇ ਵਿੱਚ ਜਿੰਨੀ ਵੀ ਐਕਸਟਰਾ ਫੈਟ ਹੁੰਦੀ ਆ ਉਹਨੂੰ ਘਟਾਉਣ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕਰਦਾ। ਅਗਰ ਅਸੀਂ ਲਗਾਤਾਰ ਸੈਵਨ ਡੇ ਇਹ ਪਾਣੀ ਪੀ ਰਹੇ ਹਾਂ ਤੇ ਉਹਦੇ ਸਾਨੂੰ ਬਹੁਤ ਸਾਰੇ ਫਾਇਦੇ ਹੁੰਦੇ ਆ, ਜਿਹਦੇ ਨਾਲ ਸਾਡੀ ਸਕਿਨ ਵੀ ਬਹੁਤ ਜ਼ਿਆਦਾ ਗਲੋ ਕਰਦੀ ਹੈ।